Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਪਰਮੇਸ਼ਰ ਦੇ ਬਣਾਏ ਹੋਏ ਪੰਜਾਂ ਤੱਤਾਂ ਦੀ ਅੱਜ ਅਸੀਂ vichar ਕਰਦੇ ਹਾਂ ਕਿ ਅਕਾਲ ਪੁਰਖ waheguru, ਉਹ ਸ੍ਰਿਸ਼ਟੀ ਦਾ ਮਾਲਕ, ਉਹ ਅੱਲਾ, ਉਹ ਗੋਡ, ਹਰੀ ਰਾਮ ਗੋਬਿੰਦ, ਸਾਰੀ ਸ੍ਰਿਸ਼ਟੀ ਦਾ ਮਾਲਕ ਸਾਡੀ ਪਰਵਰਿਸ਼, ਇਸ ਸਰੀਰ ਦੀ ਪਰਵਰਿਸ਼ ਜੋ ਮਾਇਆ ਦੇ ਵਿੱਚ ਮਾਇਆ ਰੂਪੀ ਇਹ ਸਰੀਰ ਹੈ, ਇਸ ਦੀ ਪਰਵਰਿਸ਼ ਉਹ ਪੰਜਾਂ ਤੱਤਾਂ ਨਾਲ ਕਿਵੇਂ ਕਰਦਾ ਹੈ। ਦੇਖੋ, ਹਵਾ ਬਣਾਈ ਪਰਮੇਸ਼ਰ ਨੇ, ਅਕਾਲ ਪੁਰਖ waheguru ਨੇ। ਇਸ ਹਵਾ ਦੇ ਜ਼ਰੀਏ ਅਸੀਂ ਸਾਹ ਲੈਂਦੇ ਹਾਂ। ਸਾਹ ਇੰਨੇ ਇੰਪੋਰਟੈਂਟ ਹਨ ਕਿ ਇੱਕ ਵੀ ਸਾਹ ਉਹ ਬੰਦ ਕਰਦੇ ਤੇ ਇਹ ਸਰੀਰ ਦੀ ਮੌਤ ਹੈ। ਸਾਨੂੰ ਦਿਨ ਰਾਤ ਅਸੀਂ ਉਸ ਹਵਾ ਤੋਂ ਸਾਹ ਲੈ ਰਹੇ ਹਾਂ, ਦਿਨ ਰਾਤ ਸਾਹ ਲੈਂਦੇ ਹਾਂ, ਸੁੱਤਿਆਂ ਲੈਂਦੇ ਹਾਂ, ਜਾਗਦਿਆਂ, ਪਰ ਅਸੀਂ ਇਸ ਸਾਹ ਲੈਣ ਤੇ ਉਸ ਦਾ ਕਦੇ ਸ਼ੁਕਰਾਨਾ ਨਹੀਂ ਕੀਤਾ। ਸ਼ੁਕਰਾਨਾ ਤੇ ਕੀ, ਅਸੀਂ ਉਸ ਨੂੰ ਕਦੇ ਯਾਦ ਨਹੀਂ ਕੀਤਾ, ਗੁਣ ਗਾਇਨ ਨਹੀਂ ਕੀਤੇ, ਨਾ ਸ਼ੁਕਰਾਨਾ ਕਰਦੇ ਹਾਂ ਉਹਦਾ। ਪਰਮੇਸ਼ਰ ਦੇ ਬਣਾਏ ਹੋਏ ਫਿਰ ਦੂਸਰਾ ਤੱਤ ਪਾਣੀ, ਜਿਸ ਪਾਣੀ ਤੋਂ ਸਾਨੂੰ ਪਿਆਸ ਲੱਗਦੀ ਹੈ ਤੇ ਸਾਡੀ ਪਿਆਸ ਬੁਝਦੀ ਹੈ, ਪਰ ਅਸੀਂ ਗੁਣ ਗਾਇਨ ਤੇ ਕੀ ਕਰਨੇ ਹਨ, ਉਹਦਾ ਸ਼ੁਕਰਾਨਾ ਵੀ ਨਹੀਂ ਕਰਦੇ। ਪਰਮੇਸ਼ਰ ਦੇ ਬਣਾਏ ਹੋਏ ਤੀਸਰੇ ਤੱਤ ਧਰਤੀ, ਧਰਤੀ ਤੋਂ ਅਸੀਂ ਅਨਾਜ ਲੈ ਕੇ ਇਸ ਸਰੀਰ ਦੀ ਪਰਵਰਿਸ਼ ਹੁੰਦੀ ਹੈ। ਇਹ ਸਰੀਰ ਤਾਕਤਵਰ ਹੁੰਦਾ ਹੈ, ਇਸ ਨੂੰ ਤਾਕਤ ਮਿਲਦੀ ਹੈ ਖਾਣੇ ਤੋਂ, ਪਰ ਅਸੀਂ ਬਿਲਕੁਲ ਨਾ ਸ਼ੁਕਰੇ ਹਾਂ, ਪਰਮੇਸ਼ਰ ਨੂੰ ਕਦੇ ਯਾਦ ਨਹੀਂ ਕੀਤਾ। ਜਦੋਂ ਅਸੀਂ ਉਹ ਖਾਣਾ ਖਾ ਲੈਂਦੇ ਹਾਂ, ਖਾਣ ਤੋਂ ਬਾਅਦ ਜੋ ਪਚਦਾ ਹੈ ਉਹ ਚੌਥਾ ਤੱਤ ਅਗਨੀ ਹੈ। ਇਸ ਅਗਨੀ ਦੇ ਜ਼ਰੀਏ ਸਾਡੇ ਸਰੀਰ ਦੇ ਵਿੱਚ ਜੋ ਖਾਧਾ ਹੋਇਆ ਖਾਣਾ ਹੈ ਉਹ ਪਚਦਾ ਹੈ ਅਗਨੀ ਦੇ ਜ਼ਰੀਏ, ਅਗਨੀ ਤੱਤ ਦੇ ਜ਼ਰੀਏ। ਪਰ ਅਸੀਂ ਕਦੇ ਸ਼ੁਕਰਾਨਾ ਨਹੀਂ ਕਰਦੇ, ਕਦੇ ਅਸੀਂ ਯਾਦ ਨਹੀਂ ਕੀਤਾ ਕਿ ਇਹ ਕਿਸ ਤਰ੍ਹਾਂ ਪਰਮੇਸ਼ਰ ਸਾਡੀ ਪਰਵਰਿਸ਼ ਕਰਦਾ ਹੈ। ਪੰਜਵਾਂ ਤੱਤ ਹੈ ਆਕਾਸ਼। ਆਕਾਸ਼ ਤੱਤ ਉਹ ਆਕਾਸ਼ ਤੱਤ ਹੈ ਜਿਸ ਨੂੰ ਪੰਚ ਤੱਤ ਕਿਹਾ ਗਿਆ ਹੈ ਗੁਰਬਾਣੀ ਦੇ ਵਿੱਚ। ਇਹ ਆਕਾਸ਼ ਤੱਤ ਹੈ। ਆਕਾਸ਼ ਤੱਤ ਹੈ ਸੋਝੀ ਵਾਲਾ ਤੱਤ, ਅਕਲ ਵਾਲਾ ਤੱਤ, ਬੁੱਧ ਵਾਲਾ ਤੱਤ, ਇਹ ਵਿਵੇਕ ਬੁੱਧ ਵਾਲਾ ਤੱਤ। ਇਹੀ ਹੈ ਤੱਤ ਉਹ ਅਸਲੀ ਤੱਤ ਜੋ ਪੰਚ ਤੱਤ ਹੈ, ਇਹਨਾਂ ਸਾਰਿਆਂ ਦਾ ਪ੍ਰਧਾਨ ਤੱਤ। ਪੰਚ ਪ੍ਰਵਾਨ, ਪੰਚ ਪ੍ਰਧਾਨ, ਇਹ ਉਹ ਪੰਚ ਪ੍ਰਵਾਨ ਤੱਤ ਹੈ, ਇਹ ਉਹ ਪ੍ਰਧਾਨ ਤੱਤ ਹੈ ਜਿਸ ਦੇ ਜ਼ਰੀਏ ਅਸੀਂ ਉਹਨੂੰ ਯਾਦ ਕਰਕੇ ਉਹਦੀ ਚਰਨ ਸ਼ਰਨ ਵੀ ਲੈ ਲੈਂਦੇ ਹਾਂ, ਉਹਦੀ ਚਰਨ ਸ਼ਰਨ ਲੈ ਸਕਦੇ ਹਾਂ ਇਸੇ ਜਨਮ, ਮਨੁੱਖਾ ਜਨਮ ਦੇ ਵਿੱਚ। ਪਰ ਅਸੀਂ ਇਸ ਅਕਲ ਤੋਂ ਕੀ ਫਾਇਦਾ ਲੈ ਰਹੇ ਹਾਂ, ਕੀ ਕਰ ਰਹੇ ਹਾਂ? ਅਸੀਂ ਬਿਲਕੁਲ ਨਾ ਸ਼ੁਕਰੇ ਹੋਏ ਬੈਠੇ ਹਾਂ। ਨਾਮ ਉਹਦਾ ਕੀ ਜਪਣਾ ਹੈ, ਅਸੀਂ ਉਹਦਾ ਸ਼ੁਕਰਾਨਾ ਤੱਕ ਨਹੀਂ ਕਰਦੇ। ਤਾਂ ਫਿਰ ਅਸੀਂ ਅਕਿਰਤ ਕਣ ਨਹੀਂ ਤੇ ਫਿਰ ਹੋਰ ਕੀ ਹਾਂ?